ਸਰ ਆਜੀ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਹ ਜੀ ਇੱਕ ਸਾਡੀ ਕ੍ਰਾਈਮ ਬ੍ਰਾਂਚ ਨੇ ਸੀਪੀ ਸਾਹਿਬ ਦੇ ਨਿਰਦੇਸ਼ਾਂ ਤੇ ਸਪੈਸ਼ਲ ਆਪਰੇਸ਼ਨ ਲਾਂਚ ਕੀਤੇ ਜਿਸ ਤਹਿਤ ਮਾਰਨਿੰਗ ਦੇ ਵਿੱਚ ਸਾਡੀਆਂ ਦੋ ਪਾਰਟੀਆਂ ਜਿਹੜੀਆਂ ਉਹ ਏਰੀਆ ਦੇ ਵਿੱਚ ਨਿਕਲੀਆਂ ਹੋਈਆਂ ਸੀ ਤੋਂ ਨੈੱਬ ਦਾ ਕਲਪਿਸ਼ਟ ਇੱਕ ਇਨਫੋਰਮੇਸ਼ਨ ਆਈ ਜਿਸ ਨੂੰ ਡਿਵੈਲਪ ਕਰਦੇ ਹੋਏ ਇੱਕ ਇੰਡੀਵਿਜੂਅਲ ਨਵਾਲੇਗ ਲੜਕਾ ਹੈਗਾ 17 ਸਾਡੇ 17 ਸਾਲ ਦਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਕੋਲੋਂ 10 ਦੇਸੀ ਕੱਟੇ ਬਰਾਮਦ ਹੋਏ ਆ ਜਿਹੜੇ ਕਿ ਸਰਪ੍ਰਾਈਜ਼ਿੰਗ ਹੈ ਇਹ ਵੀ ਉਹਨੇ ਖੁਦ ਬਣਾਏ ਹੋਏ ਆ ਜੋ ਕਲੇਮ ਕਰਦਾ ਨਾਲ ਜਿਹਦੇ ਨਾਲ ਉਹ ਬਣਾਉਂਦਾ ਸੀਗਾ ਉਹ ਲੋਹਾ ਕਟਰ ਐਂਡ ਡ੍ਰਿਲ ਮਸ਼ੀਨ ਵੀ ਨਾਲ ਬਣਾ ਬਟਾ ਸਰ ਇਹ ਕਿਦੋਂ ਤੋਂ ਬਣਾ ਰਿਆ ਸੀ? ਇਹ ਕਰੀਬ 11 ਕ ਮਹੀਨੇ ਤੋਂ ਬਣਾ ਰਿਆ ਸੀ। ਸਰ ਕਿਹੜੀ ਜਗ੍ਹਾ ਤੇ ਬਣਾ ਰਿਆ ਸੀ? ਕਿੱਥੋਂ ਪੁਲਿਸ ਨੇ ਰੌਂਡ ਆਪ ਕੀਤਾ? ਅਸੀਂ ਇਹਨੂੰ ਰੌਂਡ ਆਪ ਕੀਤਾ ਜੀ ਘਾਹ ਮੰਡੀ ਚੌਂਕ ਦੇ ਲਾਗੇ ਗਰਾਉਂਡ ਸੀ ਉੱਥੇ ਬੈਗ ਦੇ ਵਿੱਚ ਰੱਖ ਕੇ ਬੈਠਾ ਹੋਇਆ ਸੀਗਾ ਸ਼ਾਇਦ ਕਿਸੇ ਨੇ ਵੇਟ ਕਰ ਰਿਆ ਸੀ। ਸਰ ਇਹ ਕਿਸੇ ਗੈਂਗ ਦੇ ਨਾਲ ਹੈ? ਗੈਂਗ ਨੂੰ ਕਹਿੰਦੀ ਆਂ। ਫਿਲਹਾਲ ਇਕੱਲਾ ਹੀ ਆ ਜੀ ਮਾਰਨਿੰਗ ਚ ਜਿਹੜਾ ਸਕਿਟ ਹੈ ਇਸ ਕਰਕੇ ਤਫ਼ਤੀਸ਼ ਜਾਰੀ ਹੈ ਹੁਣ ਸਾਰੀ ਡਿਟੇਲ ਜਿਹੜੀ ਆ ਤਫ਼ਤੀਸ਼ ਚੱਗੇ ਫਿਰ ਤੁਹਾਨੂੰ ਦੱਸਾਂਗੇ। ਕੀ ਇਹ ਫੈਕਟਰੀ ਚ ਬਣਾਉਂਦਾ ਸੀ ਜਾਂ ਆਪ ਘਰੇ ਵਿੱਚ ਬੈਠ ਕੇ? ਨਹੀਂ ਬਣਾਉਂਦਾ ਤੇ ਆ ਹੋਰ ਵੀ ਕੰਮ ਕਰਦਾ ਹਲੇ 10ਵੀਂ ਪਾਸ ਕੀਤੀ ਸੀ ਜੀ ਇਹਨੇ ਕੋਈ ਕੰਮ ਨਹੀਂ ਕਰਦਾ ਸਰ ਇਹਦਾ ਦਿਮਾਗ ਕਿੱਦਾਂ ਆਇਆ ਵੀ ਮੈਂ ਦੇਸੀ ਕੱਟੇ ਬਣਾ ਕੇ ਜਿਹੜੇ ਸਪਲਾਈ ਕਰਾਂ ਇਹ ਜੋ ਹਲੇ ਤੱਕ ਦੀ ਇਨਫੋਰਮੇਸ਼ਨ ਆਈ ਹੈ ਕਿ ਇਹ ਸੋਸ਼ਲ ਮੀਡੀਆ ਦੇ ਉੱਤੇ ਇਹਨੇ ਸਿੱਖਿਆ ਕੰਮ ਥੋੜਾ ਬਹੁਤ ਸਰ ਦੇਸੀ ਕੱਟੇ ਤੋਂ ਲਾਵਾ ਹੋਰ ਕਿਹੜਾ ਕਿਹੜੇ ਸਮਾਨ ਬਰਾਮਦ ਹੋਇਆ ਕੋਈ ਮਸ਼ੀਨਰੀ ਜਿਹੜੀਆਂ ਇਹਦੇ ਕੋਲ ਡ੍ਰਿਲ ਮਸ਼ੀਨ ਹੈ ਕਿ ਲੋਹਾ ਕਟਰ ਦੀ ਮਸ਼ੀਨ ਹੈ ਸਰ ਪਤਾ ਲੱਗਿਆ ਇਹਦੇ ਨਾਲ ਹੋਰ ਵੀ ਕੋਈ ਲੋਕ ਕੰਮ ਕਰਦੇ ਨੇ ਨਹੀਂ ਹਜੇ ਜੀ ਅਜੇ ਤਫਤੀਸ਼ ਚੱਲ ਰਹੀ ਹੈ ਜੀ ਡਿਟੇਲਸ ਸਾਰੀਆਂ ਬਾਅਦ ਵਿੱਚ ਆਉਣਗੀਆਂ ਇਹ ਤਾਂ ਮੈਂ ਪੁਰਾਣੇ ਮਾਮਲੇ ਵਿੱਚ ਕੋਈ ਨ thank you, thank you. Thank you.